ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਨ ਕੀ ਧੂਰ ਮਨ ਮੀਠ ਖਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਨੀ। ਰਹਾਉ। ਅੰਗ ਬੁੱਧ ਮਨ ਪੂਰ ਥਿਥਾਈ, ਸਾਧ ਧੂਰ ਕਰ ਸੁਧ ਮੰਜਾਈ। ਅਨਕ ਜਲਾ ਜੇ ਧੋਵੈ ਦੇਹੀ, ਮੈਲ ਨ ਉਤਰੈ ਸੁਧ ਨਾ ਤੇਹੀ। ਸਤਿਗੁਰ ਭੇਟਿਓ ਸਦਾ ਕਿਰਪਾਲ, ਹਰ ਸਿਮਰ ਸਿਮਰ ਕਾਟਿਆ ਭਉ ਕਾਲ। ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਉ। ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਉ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਧੂਰ ਸ਼ਬਦ ਜਿਹੜਾ ਹੈ ਬਹੁਤ ਵਾਰੀ ਆਪਾਂ ਪੜ੍ਹਦੇ ਸੁਣਦੇ ਹਾਂ। ਵੈਸੇ ਧੂੜੀ ਦਾ ਅੰਦਰੀ ਵੀ ਭਾਵ ਹੈ ਨਿਮਰਤਾ। ਮਹਾਰਾਜ ਕਹਿੰਦੇ ਉਹਨਾਂ ਗੁਰਸਿੱਖਾਂ ਦੀ ਚਰਨ ਧੂੜ ਪ੍ਰਾਪਤ ਹੋ ਜਾਏ ਜਿਹੜੇ ਪਰਮੇਸ਼ਰ ਦਾ ਨਾਮ ਆਪ ਜਪਦੇ ਆ ਤੇ ਹੋਰਨਾਂ ਨੂੰ ਜਪਾਉਂਦੇ ਆ, ਆਪ ਜੁੜੇ ਹੋਏ ਹਨ ਤੇ ਦੂਸਰਿਆਂ ਨੂੰ ਜੋੜਦੇ ਹਨ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਬਰ ਹੈ ਨਾਮ ਜਪਾਵੈ।
ਠੀਕ ਹੈ, ਬਾਹਰੀ ਤੌਰ ਤੇ ਲੋਕ ਸ਼ਰਧਾ ਵਸ ਵਿੱਚ ਆ ਕੇ ਮੱਥੇ ਦੇ ਉੱਪਰ ਗੁਰੂ ਘਰ ਦੀ ਦਹਲੀਜ਼ ਨੂੰ ਹੱਥ ਲਾ ਕੇ ਮੱਥੇ ਤੇ ਲਾਉਂਦੇ, ਉਸ ਨੂੰ ਚਰਨ ਧੂੜ ਸਮਝਦੇ ਆ। ਪਰ ਉਹਦਾ ਵਪਾਰ ਵੀ ਬਹੁਤ ਹੋਇਆ ਪਿਛਲੇ ਸਮੇਂ ਦੇ ਵਿੱਚ। ਆ ਜਿਹੜੇ ਅਖੌਤੀ ਆਪਣੇ ਆਪ ਨੂੰ ਕਹਾਉਣ ਵਾਲੇ ਸੰਤ, ਉਹਨਾਂ ਨੇ ਲੋਕਾਂ ਨੂੰ ਇਸ ਭਰਮ ਦੇ ਵਿੱਚ ਪਾਇਆ ਔਰ ਮਿੱਟੀ ਇਕੱਠੀ ਕਰ ਕਰ ਕਰਕੇ ਪੂੜੀਆਂ ਬਣਾ ਬਣਾ ਕੇ ਵਿਦੇਸ਼ਾਂ ਦੇ ਵਿੱਚ ਭੇਜੀਆਂ। ਪਰ ਧੂੜੀ ਦਾ ਅੰਤਰੀ ਵੀ ਭਾਵ ਹੈ ਕਿ ਨਿਮਰਤਾ। ਮਹਾਰਾਜ ਕਹਿੰਦੇ ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਏ। ਹੁਣ ਉਹ ਜਦ ਵੇਲੇ ਸਤਿਗੁਰੂ ਦਾ ਉਪਦੇਸ਼ ਮਿਲ ਗਿਆ ਤੇ ਹੋਇਆ ਕਿ ਕੂੜਾ ਲਾਲਚ ਛੱਡੀਏ ਹੋਏ ਇੱਕ ਮਨ ਅਲਖ ਧਿਆਈ। ਫਲ ਤੇ ਵੇਹੋ ਪਾਈਏ ਜੇ ਵੇਹੀ ਕਾਰ ਕਮਾਈਏ, ਜੇ ਹੋਵੈ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ, ਮਤ ਥੋੜੀ ਸੇਵ ਗਵਾਈ। ਬੰਦੇ ਕੋਲ ਅਕਲ ਘੱਟ ਹੋਵੇ ਨਾ ਤੇ ਬੰਦੇ ਕੋਲ ਧਨ ਦੌਲਤ ਹੋਵੇ ਤੇ ਉਹ ਵੀ ਗਵਾ ਲੈਂਦਾ। ਇਸੇ ਤਰ੍ਹਾਂ ਸੇਵਾ ਭਗਤੀ ਜਿਹੜੀ ਆ ਨਾ ਪਰਮੇਸ਼ਰ ਦੀ ਕਿਰਪਾ ਨਾਲ ਮਿਲਦੀ। ਮਤ ਥੋੜੀ ਸੇਵ ਗਵਾਈਏ। ਹੁਣ ਇਹ ਜਿਹੜਾ ਭਾਵ ਸੀ, ਜਿਸ ਤਰ੍ਹਾਂ ਅਸੀਂ ਸ਼ਬਦ ਪੜ੍ਹਦੇ ਹਾਂ ਸਤਿਗੁਰੂ ਜੀ ਦਾ, ਕਹਿੰਦੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੁਣ ਸਾਧੂਆਂ ਦੀ ਧੂੜ ਦੇ ਇਸ਼ਨਾਨ ਕਰਨ ਦਾ ਭਾਵ ਕੀ ਹੈ ਕਿ ਗੁਰੂ ਕੇ ਉਹਨਾਂ ਗੁਰਸਿੱਖਾਂ ਦੀ ਸੰਗਤ ਕਰ। ਅਗਲੀ ਪੰਕਤੀ ਦੇ ਵਿੱਚ ਹੋਰ ਸਪਸ਼ਟ ਕਰ ਦਿੱਤਾ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾ। ਹੁਣ ਇਹ ਧੂੜੀ ਦਾ ਅੰਤਰੀ ਵੀ ਭਾਵ ਇਹ ਹੈ ਕਿ ਸਾਡੇ ਅੰਦਰ ਨਿਮਰਤਾ ਹੈ। ਹੁਣ ਕਈ ਲੋਕ ਜੋੜੇ ਝਾੜਦੇ ਝਾੜਦੇ ਜੋੜੇ ਮਾਰਨ ਲੱਗ ਜਾਂਦੇ, ਕਿਉਂਕਿ ਅੰਦਰ ਅੰਤਰੀ ਵੀ ਭਾਵ ਨਹੀਂ ਆਇਆ ਨਾ, ਨਿਮਰਤਾ ਨਹੀਂ ਆਈ। ਪ੍ਰੋਫੈਸਰ ਸਾਹਿਬ ਸਿੰਘ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 10 ਭਾਗਾਂ ਦੇ ਵਿੱਚ ਸਟੀਕ ਕੀਤਾ, ਅਰਥ ਕੀਤੇ ਆ, ਔਰ ਗੁਰਬਾਣੀ ਨੂੰ ਵਿਆਕਰਨ ਦੇ ਹਿਸਾਬ ਦੇ ਨਾਲ ਬੜੀ ਮਿਹਨਤ ਕੀਤੀ ਉਹਨਾਂ।
ਉਹਨਾਂ ਨੇ ਇੱਕ ਆਪਣੀ ਪੁਸਤਕ ਦੇ ਵਿੱਚ ਲਿਖਿਆ ਕਿ ਜਲੰਧਰ ਦੇ ਵਿੱਚ ਇੱਕ ਗੁਰਦੁਆਰਾ ਹੈ, ਛੇਵੇਂ ਪਾਤਸ਼ਾਹ ਦੇ ਨਾਮ ਤੇ ਗੁਰਦੁਆਰਾ ਬਸਤੀ ਸੇਖ। ਉੱਥੇ ਦੀ ਘਟਨਾ ਲਿਖੀ ਕਿ ਇੱਕ ਮਾਤਾ ਰੋਜ਼ ਗੁਰਦੁਆਰੇ ਆਉਂਦੀ ਹੈ, ਆ ਕੇ ਉਹ 10-15 ਮਿੰਟ ਲਾਉਂਦੀ ਆ, ਸਾਰਿਆਂ ਦੇ ਜੋੜੇ ਝਾੜਦੀ ਆ, ਉਹਨਾਂ ਨੂੰ ਮੱਥੇ ਤੇ ਲਾਉਂਦੀ ਆ, ਬਹੁਤ ਚੰਗੀ ਗੱਲ। ਪਰ ਉਹਨੂੰ ਕਰਦਿਆਂ ਕਰਦਿਆਂ 15-20 ਸਾਲ ਹੋ ਗਏ। ਅੱਜ ਕੀ ਹੋਇਆ ਕਿ ਉਹਦੇ ਘਰ ਕੰਮ ਕਰਨ ਵਾਲੀ ਜਿਹੜੀ ਨੌਕਰਾਣੀ ਸੀ ਉਹ ਵੀ ਗੁਰਦੁਆਰੇ ਆ ਗਈ, ਉਹਨੇ ਵੀ ਆਪਣੇ ਜੋੜੇ ਉੱਥੇ ਉਤਾਰ ਦਿੱਤੇ। ਤੇ ਉਸ ਮਾਤਾ ਨੇ ਜਿਹੜੀ 20 ਸਾਲ ਤੋਂ ਸੇਵਾ ਕਰਦੀ ਸੀ ਨਾ, ਜੋੜੇ ਝਾੜਦੀ ਸੀ, ਉਹਦਾ ਜੋੜਾ ਚੁੱਕ ਕੇ ਕੰਧ ਤੋਂ ਬਾਹਰ ਸੁੱਟ ਦਿੱਤਾ। ਤੇ ਨਿਮਰਤਾ ਨਹੀਂ ਆਈ ਨਾ। ਧੂੜੀ ਦਾ ਅੰਤਰੀਵੀ ਭਾਵ ਹੈ ਕਿ ਨਿਮਰਤਾ। ਮਹਾਰਾਜ ਕਹਿੰਦੇ ਭਾਈ ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈ। ਤੇ ਸਾਨੂੰ ਇਹ ਗੱਲ ਸਮਝਾਈ ਗੁਰੂ ਮਹਾਰਾਜ ਨੇ ਕਿ ਸਾਡੇ ਅੰਦਰ ਉਹ ਗੁਣ ਪੈਦਾ ਹੋ ਜਾਣ, ਉਹ ਬਖਸ਼ਿਸ਼ ਪੈਦਾ ਹੋ ਜਾਏ। ਸਤਿਗੁਰੂ ਅੱਜ ਦੇ ਸ਼ਬਦ ਵਿੱਚ ਕਹਿੰਦੇ ਜਨ ਕੀ ਧੂਰ ਮਨ ਮੀਠ ਖਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਣੀ। ਹੁਣ ਧੂੜ ਜਿਹੜੀ ਆ ਤੇ ਕੌੜੀ ਮਿੱਠੀ ਥੋੜ੍ਹੀ ਹੁੰਦੀ ਹੈ, ਅਰਥ ਸਿੱਧਾ ਬਣ ਗਿਆ ਨਾ। ਭਾਵ ਕਿ ਜਿਹੜਾ ਪ੍ਰਭੂ ਦਾ ਪਿਆਰ ਹੈ, ਅਕਾਲ ਪੁਰਖ ਪਰਮੇਸ਼ਰ ਦਾ ਪਿਆਰ ਹੈ, ਉਹਦੀ ਗੱਲ ਜਿਹੜੀ ਆ ਉਹ ਸਾਨੂੰ ਮਿੱਠੀ ਲੱਗਣ ਲੱਗ ਗਈ। ਮੈਂ ਅੱਗੇ ਵੀ ਬੇਨਤੀ ਕੀਤੀ ਹੈ ਕਿ ਜਿਸ ਵੇਲੇ ਆਪਾਂ ਜੁੜਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਸਾਨੂੰ ਬੜਾ ਔਖਾ ਜਿਹਾ ਲੱਗਦਾ। ਜਿੱਦਾਂ ਹੁਣ ਬੱਚਾ ਸਕੂਲ ਜਾਂਦਾ ਨਾ ਤੇ ਉਹਨੂੰ ਬਹੁਤ ਔਖਾ ਲੱਗਦਾ, ਬੱਚਾ ਰੋਂਦਾ ਵੀ ਹੈ, ਬਹੁਤ ਕੁਝ ਕਰਦਾ। ਪਰ ਜਦੋਂ ਉਹ ਚਲੇ ਜਾਂਦਾ ਹੈ, ਉਹਦੀ ਆਦਤ ਵਿੱਚ ਆ ਜਾਂਦਾ, ਤੇ ਆਦਤ ਹੀ ਤਾਂ ਇਬਾਦਤ ਬਣਦੀ ਆ, ਤੇ ਉਹ ਆਦਤ ਉਹਨੂੰ ਕਾਮਯਾਬੀ ਦਿੰਦੀ ਹੈ, ਸਫਲਤਾ ਦਿੰਦੀ ਹੈ। ਅਸੀਂ 5 ਮਿੰਟ ਸਿਮਰਨ ਕਰੀਏ, 10 ਮਿੰਟ ਕਰੀਏ, ਬਾਣੀ ਪੜ੍ਹੀਏ, ਸਹਿਜ ਪਾਠ ਕਰੀਏ, ਭਾਵੇਂ ਇੱਕ ਸ਼ਬਦ ਇੱਕ ਅੰਕ ਪੜ੍ਹੀਏ, ਉਹ ਸਾਡੀ ਆਦਤ ਵਿੱਚ ਆ ਜਾਏਗਾ। ਫਿਰ ਸਾਨੂੰ ਲੱਗੇਗਾ ਵੀ ਨਹੀਂ ਭਾਈ ਹੋਰ ਪੜ੍ਹੀਏ। ਘੱਟੋ ਘੱਟ ਤਾਂ 5 ਬਾਣੀਆਂ ਦਾ ਨਿਤਨੇਮ ਜਿਹੜਾ ਗੁਰਸਿੱਖ ਨੇ ਕਰਨਾ। ਹੁਣ ਵੱਧ ਜਿਹੜਾ ਸੁਖਮਨੀ ਸਾਹਿਬ ਪੜ੍ਹ ਲਓ, ਸਹਿਜ ਪਾਠ ਕਰ ਲਓ, ਹੋਰ ਬਾਣੀਆਂ ਦਾ ਪਾਠ ਕਰ ਲਓ, ਕਰਦੇ ਆ ਗੁਰਸਿੱਖ। ਕਹਿੰਦੇ ਜਿਹੜੇ ਪ੍ਰਭੂ ਦੇ ਪਿਆਰੇ ਆ ਤੇ ਉਹਨਾਂ ਦੀ ਗੱਲ ਜਿਹੜੀ ਹੈ ਮਿੱਠੀ ਲੱਗਦੀ। ਇਸੇ ਤਰ੍ਹਾਂ ਫਿਰ ਉਹ ਪ੍ਰਮਾਤਮਾ ਦਾ ਨਾਮ ਵੀ ਮਿੱਠਾ ਲੱਗਦਾ। ਨਾਮ ਪ੍ਰਭੂ ਕਾ ਲਾਗਾ ਮੀਠਾ, ਜੋ ਪਰਮੇਸ਼ਰ ਕਰਦਾ ਉਹ ਚੰਗਾ ਲੱਗਦਾ। ਕਹਿੰਦੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਮਹਾਰਾਜ ਅੱਜ ਕਹਿ ਰਿਹਾ ਜਨ ਕੀ ਧੂਰ ਮਨ ਮੀਠ ਖਟਾਨੀ।
ਪਰ ਪਰਮੇਸ਼ਰ ਨੇ ਕਿਰਪਾ ਕੀਤੀ, ਜੋ ਅਰਦਾਸਾਂ ਕੀਤੀਆਂ ਸੀ, ਜੋ ਮਿਹਨਤ ਕੀਤੀ ਸੀ, ਜੋ ਬਖਸ਼ਿਸ਼ ਹੋਈ। ਪੂਰਬ ਕਰਮ ਲਿਖਿਆ ਧੁਰ ਪ੍ਰਾਣੀ। ਪੂਰਬ ਕਰਮ ਜੋ ਅਸੀਂ ਕਰ ਰਹੇ ਹਾਂ, ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹਦਾ ਫਲ ਪ੍ਰਾਪਤ ਹੋਏਗਾ। ਕਿਉਂਕਿ ਸ਼ਬਦ ਪੜ੍ਹਿਆ ਜਾਂਦਾ ਹੈ, ਜਿਸ ਵੇਲੇ ਉਸ ਅਰਥ ਜਿਹੜੇ ਆਪਣੇ ਹਿਸਾਬ ਨਾਲ ਕਰਦੇ ਹਾਂ ਤੇ ਉਹ ਅਨਰਥ ਹੋ ਜਾਂਦਾ। ਇੱਕ ਸ਼ਬਦ ਹੈ ਸਾਧ ਸੰਗਤ ਜੀ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਭ। ਹੁਣ ਇਹ ਅਰਥ ਕੱਢ ਦਿੱਤੇ ਗਏ ਵੀ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਹੁਣ ਜਿਹੜੀ ਪ੍ਰਮਾਤਮਾ ਦੀ ਭਗਤੀ ਕੌਣ ਕਰ ਸਕਦਾ ਹੈ? ਉਹ ਇਨਸਾਨੀ ਜਾਮੇ ਦੇ ਵਿੱਚ ਆ ਕੇ ਮਨੁੱਖ ਕਰ ਸਕਦਾ ਹੈ। ਹੁਣ ਕੋਈ ਪੰਛੀ, ਕੋਈ ਜਾਨਵਰ ਥੋੜ੍ਹੇ ਭਗਤੀ ਕਰ ਸਕਦਾ। ਕਹਿੰਦੇ ਜਦੋਂ ਅਸੀਂ ਪ੍ਰਮਾਤਮਾ ਦੀ ਭਗਤੀ ਕੀਤੀ ਨਾ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਬੰਦਾ ਉਹੀ ਹੁੰਦਾ ਹੈ, ਅੱਖਾਂ ਵੀ ਉਹੀ, ਸ਼ਕਲ ਵੀ ਉਹੀ, ਸਰੀਰ ਵੀ ਉਹੀ, ਪਰ ਉਹਦੀ ਵਿਚਾਰ ਬਦਲ ਜਾਂਦੀ। ਇੱਕ ਹੋਰ ਸ਼ਬਦ ਆਪ ਜੀ ਦੇ ਨਾਲ ਸਾਂਝਾ ਕਰਦਾ, ਆਮ ਕਰਕੇ ਉਹਦਾ ਅਰਥ ਵੀ ਆਪਣੇ ਭਾਵ ਨਾਲ ਕੱਢਿਆ ਜਾਂਦਾ ਵੀ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਸ ਵਾਰ। ਵੀ ਬੰਦਾ ਕਿਸੇ ਕੰਮ ਨਹੀਂ ਆਉਂਦਾ, ਪਸ਼ੂ ਤਾਂ ਜਿਹੜਾ ਹੈ ਉਹ ਕਿੰਨੇ ਕੰਮ ਆਉਂਦਾ, ਚਮੜੀ ਵੀ ਵਿਕਦੀ ਹੈ, ਉਹਦੀਆਂ ਹੱਡੀਆਂ ਵੀ ਵਿਕਦੀਆਂ। ਪਰ ਜਿਸ ਵੇਲੇ ਅਸੀਂ ਉਹਦੇ ਅਰਥਾਂ ਦੇ ਵਿੱਚ ਜਾਂਦੇ ਹਾਂ, ਪੂਰੇ ਸ਼ਬਦ ਨੂੰ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਨਰੂ ਮਰੇ ਨਰ ਕਾਮ, ਜਿੱਦਣ ਬੰਦੇ ਦੇ ਅੰਦਰੋਂ ਨਾ ਇਨਸਾਨੀਅਤ ਮਰ ਜਾਂਦੀ ਹੈ ਤੇ ਬੰਦਾ ਕਿਸੇ ਕੰਮ ਦਾ ਨਹੀਂ। ਹੁਣ ਬੰਦੇ ਦੇਖੋ ਨਾ ਕਿੰਨੇ ਭੈੜੇ ਭੈੜੇ ਕਰਮ ਕਰਦੇ ਆ, ਆਪਾਂ ਨਿਊਜ਼ ਦੇਖਦੇ ਹਾਂ, ਪੇਪਰ ਪੜ੍ਹਦੇ ਹਾਂ, ਜਿਹੜੇ ਜਾਨਵਰ ਵੀ ਕੰਮ ਨਹੀਂ ਕਰਦੇ ਉਹ ਬੰਦੇ ਕਰ ਰਹੇ ਆ, ਕਿਉਂਕਿ ਇਨਸਾਨੀਅਤ ਨਹੀਂ ਉਹਨਾਂ ਦੇ ਵਿੱਚ। ਜਦੋਂ ਇਨਸਾਨੀਅਤ ਮਰ ਜਾਂਦੀ, ਬੰਦਾ ਕਿਸੇ ਕੰਮ ਦਾ ਨਹੀਂ ਹੈ। ਨਰੂ ਮਰੇ ਨਰ ਕਾਮ ਨਾ ਆਵੇ, ਮਹਾਰਾਜ ਕਹਿੰਦੇ ਪਸ਼ੂ ਮਰੇ, ਜਿੱਦਣ ਅੰਦਰ ਪਸ਼ੂ ਪੁਣਾ ਮਰ ਜਾਂਦਾ ਨਾ, ਜਾਨਵਰ ਪੁਣਾ ਮਰ ਜਾਂਦਾ, 10 ਕਾਸ ਵਾਰ ਉਹੀ ਬੰਦਾ ਹੁੰਦਾ ਹੈ, ਇਨਸਾਨੀਅਤ ਦੇ ਵਿੱਚ ਆ ਜਾਂਦਾ। ਪਸ਼ੂ ਮਰੇ 10 ਕਾਸ ਵਾਰ। ਹੁਣ ਜਿਹੜੇ ਲੋਕ ਕਹਿੰਦੇ ਆ ਜੋ ਨਹੀਂ ਭਾਈ ਇਹਦਾ ਅਰਥ ਹੈ ਨਹੀਂ। ਹੁਣ ਦੇਖੋ ਨਾ, ਅੱਖਾਂ ਕਿਸੇ ਦੀਆਂ ਮਰਨ ਤੋਂ ਬਾਅਦ ਹੀ ਲੱਗਦੀ ਹੈ ਨਾ, ਦੂਸਰੇ ਨੂੰ ਲਾ ਦਿੱਤੀਆਂ ਜਾਂਦੀਆਂ। ਸਰੀਰ ਵੀ ਕੰਮ ਆਉਂਦਾ ਹੈ, ਸਰੀਰ ਦੇ ਅੰਗ ਵੀ ਇੱਕ ਦੂਸਰੇ ਨੂੰ ਲੱਗਦੇ, ਜੀਂਦਿਆਂ ਵੀ ਲੱਗਦੇ। ਤੇ ਫਿਰ ਗੁਰਬਾਣੀ ਗਲਤ ਹੋ ਗਈ। ਗੁਰਬਾਣੀ ਤਾਂ ਗਲਤ ਹੈ ਹੀ ਨਹੀਂ, ਪਰ ਉਹਦੇ ਅਰਥ ਅਸੀਂ ਗਲਤ ਕਰ ਦਿੱਤੇ ਵੀ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਅਸੀਂ ਆਪਣੇ ਕਰਮਾਂ ਦੀ ਅਵਸਥਾ ਕੀ ਜਾਣ ਸਕਦੇ ਹਾਂ? ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਅਕਾਲ ਪੁਰਖ ਕਿਰਪਾ ਕਰਦਾ ਹੈ। ਹੋਰ ਇੱਕ ਸ਼ਬਦ ਆਉਂਦਾ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਕਰਤੂਤਾਂ ਜਿਹੜੀਆਂ ਪਸ਼ੂਆਂ ਵਰਗੀਆਂ ਕਰਦਾ ਤੇ ਆਪਣੇ ਆਪ ਨੂੰ ਬੰਦਾ ਨਾਮ ਬੰਦਾ ਰੱਖਿਆ ਵੀ ਅਸੀਂ ਇਨਸਾਨ ਹੁੰਦੇ ਹਾਂ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਸਭ ਨਾਹੀ ਕਸ ਕਰੇ ਛਪਾਇਆ। ਜਿੱਦਣ ਇਹਦੇ ਅੰਦਰੋਂ ਜਾਨਵਰ ਪੁਣਾ ਮਰ ਗਿਆ, ਇਹ ਬੰਦਾ ਬਹੁਤ ਕੰਮ ਦਾ ਹੈ। ਮਹਾਰਾਜ ਨੇ ਇਸੇ ਕਰਕੇ ਆਖਿਆ। ਹੁਣ ਕਿਸੇ ਨੂੰ ਕਹਿੰਦੇ ਆ, ਕੁੱਤੇ ਨੂੰ ਥੋੜ੍ਹੇ ਕਹਿੰਦੇ ਵੀ ਕੁੱਤਾ ਬਣ ਜਾ, ਗਾਂ ਨੂੰ ਕਹੇ ਗਾਂ ਬਣ ਜਾ, ਇਨਸਾਨ ਨੂੰ ਕਿਹਾ ਜਾਂਦਾ ਬੰਦਾ ਬਣ ਜਾ। ਕਿਉਂਕਿ ਬੰਦਾ ਜਿਹੜਾ, ਬੰਦੇ ਦੇ ਵਿੱਚ ਗੁਣ ਦੱਸੇ ਗੁਰੂ ਮਹਾਰਾਜ, ਕਹਿੰਦੇ ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਸਾ। ਬੰਦਾ ਤਾਂ ਬੰਦਗੀ ਕਰਨ ਵਾਸਤੇ ਬਣਿਆ ਸੀ ਨਾ। ਮਹਾਰਾਜ ਕਹਿੰਦੇ ਭਾਈ ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋਂ ਕੇ ਪਿਆਰ। ਮਹਾਰਾਜ ਗਏ ਨਾ ਨਰਦੇੜ ਦੀ ਧਰਤੀ ਤੇ, ਮਾਧੋ ਦਾਸ ਜਿਹੜਾ ਜੋਗੀ ਸੀ, ਬੈਰਾਗੀ ਪਹਿਲਾਂ ਸੀ, ਘਰ-ਬਾਰ ਛੱਡ ਗਿਆ ਸੀ, ਫਿਰ ਉਹ ਜੋਗੀ ਦੇ ਕੋਲੋਂ ਨਾਸਿਕ ਦੇ ਕੋਲ ਪੰਜਵਟੀ ਹੈ, ਉਥੋਂ ਆ ਕੇ ਜੋਗੀ ਦੇ ਕੋਲੋਂ ਬੜਾ ਕੁਝ ਸਿੱਖ ਲਿਆ। ਮਹਾਰਾਜ ਜੀ ਪਾਤਸ਼ਾਹ ਗਏ ਦਸ਼ਮੇਸ਼ ਪਿਤਾ ਜੀ, ਜਿੱਥੇ ਅੱਜ ਗੁਰਦੁਆਰਾ ਬੰਦਾ ਘਾਟ ਸਾਹਿਬ ਹੈ, ਤੇ ਮਹਾਰਾਜ ਨੇ ਉਹਦੇ ਡੇਰੇ ਤੇ ਪਹੁੰਚ ਗਏ। ਸਭ ਤੋਂ ਪਹਿਲਾਂ ਉੱਥੇ ਗਏ ਸੀ। ਮਹਾਰਾਜ ਗਏ ਤੇ ਬੈਠੇ ਆ, ਉਹ ਕੀ ਕਰਦਾ ਸੀ, ਪਲੰਘ ਤੇ ਜਿਹੜਾ ਬੈਠਦਾ ਸੀ ਜਾਂ ਪਲੰਘ ਤੇ ਬਿਠਾ ਕੇ ਆਪਣੀਆਂ ਸ਼ਕਤੀਆਂ ਦੇ ਨਾਲ ਪਲੰਘ ਪੁੱਠਾ ਕਰ ਦਿੰਦਾ ਸੀ, ਉਲਟਾ ਦਿੰਦਾ ਸੀ। ਪਰ ਉਹ ਜਿਹੜਾ ਦੀਨ ਦੁਨੀਆ ਦਾ ਮਾਲਕ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਆ, ਬੜਾ ਜ਼ੋਰ ਲਾਇਆ, ਬੜੀਆਂ ਤਾਕਤਾਂ ਆਪਣੀਆਂ ਸ਼ਕਤੀਆਂ, ਜਿੰਨੀ ਪੜ੍ਹਾਈ ਕੀਤੀ ਸੀ ਸਾਰਾ ਕੁਝ ਕਰ ਲਿਆ। ਪਰ ਜਦੋਂ ਆਇਆ ਸੀ ਨਾ ਗੁਰੂ ਸਾਹਿਬ ਦੇ ਕੋਲ, ਮਹਾਰਾਜ ਨੂੰ ਪੁੱਛਦਾ ਤੁਸੀਂ ਕੌਣ? ਕਹਿੰਦੇ ਤੂੰ ਅੰਦਰ ਝਾਤ ਮਾਰ। ਫਿਰ ਕਹਿੰਦਾ ਹਾਂ ਆਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਹਿੰਦੇ ਆ ਤੇ ਤੂੰ ਕੌਣ? ਕਹਿੰਦਾ ਤੁਹਾਡਾ ਬੰਦਾ। ਤੇ ਗੁਰੂ ਮਹਾਰਾਜ ਗੱਲ ਕਹੀ ਸੀ, ਕਹਿੰਦਾ ਜੇ ਬੰਦਾ ਨਾ ਤੇ ਬੰਦਿਆਂ ਵਾਲੇ ਕੰਮ ਕਰ। ਮਹਾਰਾਜ ਜੀ ਹੁਣ ਤੇਰਾ ਬੰਦਾ ਹੈ, ਅੰਮ੍ਰਿਤ ਛਕਿਆ, ਵੈਸੇ ਨਾਮ ਪ੍ਰਸਿੱਧ ਹੋਇਆ ਬਾਬਾ ਬੰਦਾ ਸਿੰਘ ਬਹਾਦਰ, ਪਰ ਨਾਮ ਸੀ ਗੁਰਬਖਸ਼ ਸਿੰਘ, ਅਸਲੀ ਨਾਮ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ। ਜਦੋਂ ਅੰਮ੍ਰਿਤ ਛਕਾਇਆ ਕਲਗੀਧਰ ਪਾਤਸ਼ਾਹ ਨੇ ਆਪ ਕਿਰਪਾ ਕੀਤੀ। ਉਹੀ ਬੰਦਾ ਸੀ ਨਾ ਜਿਹੜਾ ਇੱਕ ਤੀਲਾ ਵੀ ਨਹੀਂ ਤੋੜ ਸਕਦਾ ਸੀ, ਜਿਸ ਨੇ ਪੰਜਾਬ ਦੇ ਵਿੱਚ ਆ ਕੇ ਸਿੱਖ ਰਾਜ ਸਥਾਪਿਤ ਕੀਤਾ। ਮਹਾਰਾਜ ਕਹਿੰਦੇ ਜਿੱਦਣ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਪਦੇਸ਼ ਦੇ ਨਾਲ ਜ਼ਿੰਦਗੀ ਬਦਲਦੀ ਹੈ। ਫਿਰ ਬੇਨਤੀ ਕਰ ਰਿਹਾ, ਜਨ ਕੀ ਧੂਰ ਮਨ ਮੀਠ ਕਟਾਨੀ, ਕਿ ਜਿਹੜਾ ਪ੍ਰਭੂ ਦੇ ਪਿਆਰੇ ਦਾ ਉਪਦੇਸ਼ ਹੈ, ਜਿਹੜੇ ਜੁੜੇ ਹੋਏ ਗੁਰਸਿੱਖ ਆ, ਕਹਿੰਦੇ ਮਨ ਦੇ ਵਿੱਚ ਮਿੱਠਾ ਲੱਗਦਾ ਹੈ। ਇਹਦੀ ਧੂੜ ਦਾ ਜਿਹੜਾ ਅੰਤਰੀਵੀ ਭਾਵ ਫਿਰ ਕਹਿੰਦੇ ਆ ਨਿਮਰਤਾ ਹੈ। ਜਿਹੜੇ ਆਪਾਂ ਧੂੜ ਕਹਿੰਦੇ ਨਾ, ਮਹਾਰਾਜ ਕਹਿੰਦੇ ਕਿਹਦੀ ਧੂੜ? ਕਹਿੰਦੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਜੋ ਤੁਸੀਂ ਕਰ ਰਹੇ ਹੋ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨ ਕੀ ਧੂਰ ਮਨ ਮੀਠ ਕਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਨੀ। ਰਹਾਉ ਹੰਗ ਬੁੱਧ ਮਨ ਪੂਰ ਥੰਧਾਈ। ਆ ਭਾਂਡੇ ਨੂੰ ਨਾ ਜਦੋਂ ਘਿਓ ਲੱਗ ਜਾਂਦਾ ਕਹਿੰਦੇ ਥਥਾਈ ਲੱਗ ਗਈ, ਜਿੱਦਾਂ ਆਪਾਂ ਹਿੰਦੀ 'ਚ ਕਹਿੰਦੇ ਚਕਨਾਟ, ਚਕਨਾਟ ਜਿਹੜੀ ਹੁੰਦੀ ਉਹਦੇ ਉੱਪਰ ਪਾਣੀ ਪਾਓ ਟਿਕਦਾ ਨਹੀਂ ਹੁੰਦਾ। ਤੇ ਜਿਸ ਹਿਰਦੇ ਦੇ ਵਿੱਚ ਚਕਨਾਟ ਪੈਦਾ ਹੋ ਗਈ ਨਾ, ਥੰਧਾਈ ਪੈਦਾ ਹੋ ਗਈ ਹੈ, ਥੰਦਾ ਹੋ ਗਿਆ ਹੈ, ਤੇ ਉੱਥੇ ਪਾਣੀ ਨਹੀਂ ਟਿਕਦਾ, ਉੱਥੇ ਬਾਣੀ ਵੀ ਨਹੀਂ ਟਿਕਦੀ। ਅਹੰਗ ਬੁੱਧ ਮਨ ਪੂਰ, ਚੰਗੀ ਤਰ੍ਹਾਂ ਪੂਰੀ ਤਰ੍ਹਾਂ ਥੰਦਾ ਹੋਇਆ ਪਿਆ ਮਨ ਜਿਹੜਾ ਹੈ। ਤੋ ਇਸ ਕਰਕੇ ਬਹੁਤ ਭਾਗਾਂ ਵਾਲੇ ਆਪ ਜੀ, ਕਈ ਲੋਕਾਂ ਨੂੰ ਬਹੁਤ 2 ਮਿੰਟ ਵੀ ਨਹੀਂ ਚੰਗਾ ਲੱਗੇਗਾ, ਨਾ ਉਹਨਾਂ ਨੂੰ ਪਾਠ ਚੰਗਾ ਲੱਗੇਗਾ, ਨਾ 2 ਮਿੰਟ ਬੈਠਣਗੇ, ਕਿਉਂਕਿ ਅੰਦਰ ਥੰਦਾ ਹੋਇਆ ਪਿਆ। ਤੇ ਥੰਦੀ ਚੀਜ਼ ਜਿਹੜੀ ਆ, ਉਹ ਕੱਪੜੇ ਨੂੰ ਥੰਦਾਈ ਲੱਗ ਜਾਏ, ਉਹ ਵੀ ਕੱਪੜਾ ਵੀ ਕੰਮ ਦਾ ਨਹੀਂ ਹੁੰਦਾ। ਤੇ ਉਹਨੂੰ ਫਿਰ ਚੰਗੀ ਤਰ੍ਹਾਂ ਪੁਰਾਣੇ ਸਮਿਆਂ ਵਿੱਚ ਕੀ ਕਰਦੇ ਸੀ, ਸਵਾਹ ਦੇ ਨਾਲ ਭਾਂਡੇ ਮਾਂਜਦੇ ਸੀ। ਉਹ ਜੀ ਜਿਹੜਾ ਥੰਦਾਪਨ ਹੁੰਦਾ ਸੀ ਉਹਨੂੰ ਕੱਢ ਦਿੰਦੇ ਸੀ। ਅੱਜ ਤਾਂ ਅਲੱਗ-ਅਲੱਗ ਪਾਊਡਰ ਆ ਗਏ। ਤੇ ਮਹਾਰਾਜ ਕਹਿੰਦੇ ਭਾਈ ਆ ਦੁਨੀਆ ਦੇ ਭਾਂਡੇ ਤਾਂ ਸਾਫ਼ ਹੋ ਗਏ, ਪਰ ਜਿਨ੍ਹਾਂ ਦੇ ਅੰਦਰ ਹੰਕਾਰ ਦਾ ਥੰਦਾਪਨ ਹੈ, ਅੰਦਰ ਚਕਨਾਟ ਹੈ, ਤੇ ਉਹਨਾਂ ਦੇ ਅੰਦਰ ਬਾਣੀ ਨਹੀਂ ਟਿਕਦੀ। ਅਹੰਗ ਬੁੱਧ ਮਨ ਪੂਰ ਥਥਾਈ, ਕਿਉਂਕਿ ਜਿੱਦਣ ਖਤਮ ਹੋ ਜਾਂਦਾ ਕਿ ਮੈਂ ਕੁਛ ਹਾਂ, ਉਹ ਸਭ ਕੁਝ ਖਤਮ। ਅੱਜ ਨਾ ਮਾਫ ਕਰਨਾ, ਆ ਛੋਟੀ ਜਿਹੀ ਪੋਸਟ ਮਿਲ ਜਾਏ ਕੋਈ ਗੁਰਦੁਆਰੇ ਦਾ, ਕਿਸੇ ਗੁਰਦੁਆਰੇ ਦਾ ਪ੍ਰਧਾਨ ਬਣ ਜਾਏ, ਸੈਕਟਰੀ ਬਣ ਜਾਏ, ਉਹੀ ਮਾਣ ਨਹੀਂ ਹੈ। ਤੇ ਉਹ ਸਾਰੇ ਰਿਸ਼ਤੇਦਾਰਾਂ ਨੂੰ ਦੱਸੇਗਾ, ਸਭ ਕੁਝ ਕਰੇਗਾ। ਪਰ ਜਿੱਦਣ ਪਰਮਾਤਮਾ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਉਹ ਸੇਵਾਦਾਰ ਬਣ ਕੇ ਉਹ ਸੰਗਤ ਤੋਂ ਅਲੱਗ ਨਹੀਂ ਹੁੰਦਾ, ਉਹ ਸੰਗਤ ਹੁੰਦਾ। ਬਹੁਤ ਭਾਗਾਂ ਵਾਲੇ ਆਪ ਜੀ ਦੇ ਵਿੱਚ ਵੀ ਹਨ ਜਿਨ੍ਹਾਂ ਦੇ ਉੱਪਰ ਕਿਰਪਾ ਹੈ, ਸੇਵਾ ਵੀ ਕਰਦੇ ਆ।
ਪਰ ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਦਾ। ਮੈਂ ਪੜ੍ਹ ਰਿਹਾ ਸੀ, ਆਪ ਜੀ ਨੇ ਨਾਮ ਸੁਣਿਆ ਹੋਣਾ, ਸੁਰਜੀਤ ਸਿੰਘ ਬਰਨਾਲਾ, ਗਵਰਨਰ ਵੀ ਰਿਹਾ ਤਾਮਿਲਨਾਡੂ ਦਾ। ਤੇ ਉੱਥੇ ਦੇ ਸਿੱਖ ਜਿਹੜੇ ਸੀ ਉਹਨਾਂ ਨੇ ਨਾ ਇੱਕ ਸਮਾਗਮ ਕਰਾਇਆ, ਗੁਰਮਤਿ ਸਮਾਗਮ ਕਰਾਇਆ। ਹੁਣ ਗਵਰਨਰ ਸੀ ਤੇ ਉਹਨੂੰ ਬੁਲਾਉਣ ਵਾਸਤੇ ਵੀ ਸਿੱਖ ਆ, ਪੰਜਾਬ ਦਾ ਮੁੱਖ ਮੰਤਰੀ ਵੀ ਰਿਹਾ, ਤੇ ਉਹਨੂੰ ਬੁਲਾਉਣ ਗਏ ਸੀ। ਉਹ ਕਹਿੰਦੇ ਜੀ ਮੈਂ ਪਹੁੰਚਾਂਗਾ ਸਮਾਗਮ ਦੇ ਵਿੱਚ। ਹੁਣ ਜਿਹਦੇ ਅੰਦਰ ਥੰਦਾਪਨ ਨਹੀਂ ਨਾ, ਜਿਹਦੇ ਅੰਦਰ ਹੰਕਾਰ ਦਾ ਥੰਦਾਪਨ ਨਹੀਂ, ਉਹ ਤਾਂ ਬਹੁਤ ਨਿਮਰਤਾ। ਕਹਿੰਦੇ ਨਾ ਜਿਸ ਵੇਲੇ ਅੰਮ੍ਰਿਤ ਵੇਲੇ ਤੋਂ ਸਮਾਗਮ ਸ਼ੁਰੂ ਹੋਣਾ ਸੀ, ਠੰਡ ਦਾ ਮੌਸਮ, ਤੇ ਚਾਦਰ ਲੈ ਕੇ ਨਾ ਉਹ ਬਰਨਾਲਾ ਜੀ ਉੱਥੇ ਪਹੁੰਚ ਕੇ ਬੈਠੇ ਸੰਗਤ ਵਿੱਚ। ਉਹ ਫੋਨ ਕਰ ਰਹੇ ਆ, ਉਹਨਾਂ ਦੇ ਜਿਹੜੇ ਪੀਏ ਸਨ ਉਹਨਾਂ ਨੂੰ ਫੋਨ ਕਰ ਰਹੇ ਆ ਵੀ ਗਵਰਨਰ ਸਾਹਿਬ ਆ ਨਹੀਂ ਰਹੇ, ਵੀ ਟਾਈਮ ਹੋ ਰਿਹਾ। ਉਹ ਕਹਿੰਦੇ 3 ਘੰਟੇ ਹੋ ਗਏ ਸੰਗਤ ਵਿੱਚ ਬੈਠੇ, ਉਹ ਚਾਦਰ ਲੈ ਕੇ ਬੈਠੇ। ਇਹ ਪੁਰਾਣੀ ਗੱਲ ਥੋੜ੍ਹੇ ਆ, ਕਿਉਂਕਿ ਜਿਹਦੇ ਅੰਦਰ ਹੰਕਾਰ ਨਹੀਂ ਹੈ, ਥੰਦਾਈ ਕੋਈ ਨਹੀਂ, ਤੇ ਉਹ ਪ੍ਰਮਾਤਮਾ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਕਿਤੋਂ ਵੀ ਸਾਨੂੰ ਕੋਈ ਵੀ ਕਿਸੇ ਦੇ ਵੀ ਜੀਵਨ ਤੋਂ ਸਾਨੂੰ ਸਿੱਖਿਆ ਮਿਲ ਸਕਦੀ ਆ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਚਕਨਾਹਟ ਹੈ ਨਾ, ਉਹਨਾਂ ਦੇ ਉੱਪਰ ਕੁਛ ਵੀ ਨਹੀਂ ਟਿਕਦਾ ਹੀ ਨਹੀਂ, ਕਿਉਂਕਿ ਹੰਕਾਰ ਦੀ ਚਕਨਾਹਟ ਉਹਨਾਂ ਦੇ ਅੰਦਰ ਹੈ। ਅਹੰਗ ਬੁੱਧ ਮਨ ਪੂਰ ਥਥਾਈ, ਉਹਨਾਂ ਦੇ ਅੰਦਰ ਚਕਨਾਹਟ ਹੈ। ਜਿੰਨੇ ਤੱਕ ਚੰਗੀ ਤਰ੍ਹਾਂ ਭਾਂਡਾ ਵੀ ਨਹੀਂ ਆਪਾਂ ਉਹ ਥੰਦਾ ਜਿਹੜਾ ਭਾਂਡਾ ਜਿਹੜਾ ਚਕਨਾਹਟ ਵਾਲਾ ਸਾਫ਼ ਨਹੀਂ ਕਰੋਗੇ, ਜੋ ਵੀ ਪਾਓਗੇ ਖਰਾਬ ਹੋ ਜਾਏਗਾ, ਜੋ ਵੀ ਪਾਵਾਂਗੇ ਖਰਾਬ ਹੋ ਜਾਏਗਾ। ਇੱਕ ਵਾਰੀ ਨਾ ਭਗਤ ਰਵਿਦਾਸ ਜੀ ਦੇ ਕੋਲ ਆਇਆ। ਹੁਣ ਆਪਾਂ ਸਾਰੇ ਜਾਣਦੇ ਹਾਂ ਭਗਤ ਰਵਿਦਾਸ ਜੀ ਚਮੜੇ ਦਾ ਕੰਮ ਕਰਦੇ ਸੀ। ਤੇ ਉਹ ਆ ਕੇ ਨਾ ਉਹ ਕਾਫੀ ਦਿਨ ਸੇਵਾ ਕਰਦਾ ਰਿਹਾ, ਕਰਦਾ ਰਿਹਾ, ਕਾਹਲਾ ਜਿਹਾ ਪੈ ਗਿਆ। ਕਹਿਣ ਲੱਗਾ ਜੀ ਲੋਕੀ ਆਉਂਦੇ ਆ, ਤੁਸੀਂ ਉਹਨਾਂ ਨੂੰ ਨਾਮ ਦੇ ਦਿੰਦੇ ਹੋ, ਤੇ ਮੈਂ ਇੰਨੇ ਦਿਨਾਂ ਤੋਂ ਸੇਵਾ ਕਰਦਾ ਤੇ ਮੈਂ ਤੁਹਾਡੇ ਕੋਲ ਅਰਜ਼ ਕਰਦਾ, ਪ੍ਰਾਰਥਨਾ ਕਰਦਾ, ਮੈਨੂੰ ਨਾਮ ਦੇ ਦਿਓ। ਉਹ ਕਹਿਣ ਲੱਗੇ ਚੱਲ ਇੱਕ ਕੰਮ ਕਰ, 4 ਆਨੇ ਦਿੱਤੇ, ਦੁੱਧ ਲੈ ਕੇ ਆ, ਦੁੱਧ ਲੈ ਕੇ ਆ। ਉਹਨਾਂ ਨੇ ਉਹ ਭਾਂਡਾ ਅੱਗੇ ਕਰ ਦਿੱਤਾ ਜਿਹਦੇ ਵਿੱਚ ਚਮੜਾ ਭਿਉਂ ਕੇ ਰੱਖਿਆ ਸੀ। ਉਹ ਪਾਣੀ ਡੋਲ੍ਹ ਕੇ ਕਹਿੰਦੇ ਪਾ ਦੇ ਇਹਦੇ ਵਿੱਚ। ਮਹਾਰਾਜ ਜੀ ਦੁੱਧ ਖਰਾਬ ਹੋ ਜਾਏਗਾ। ਕਹਿੰਦੇ ਤੈਨੂੰ ਕਿਹਾ ਨਾ ਪਾ ਦੇ, 4 ਆਨੇ ਦਾ ਦੁੱਧ ਹੈ। ਕਹਿੰਦਾ ਜੀ ਨਹੀਂ, ਮੈਂ ਪਹਿਲਾਂ ਭਾਂਡਾ ਮਾਂਜਣਾ ਪੈਣਾ, ਇਹਨੂੰ ਮਾਂਜਾਂਗੇ, ਇਹਨੂੰ ਸਾਫ਼ ਕਰਾਂਗੇ ਤਾਂ ਦੁੱਧ ਪਾਵਾਂਗੇ, ਨਹੀਂ ਤਾਂ ਖਰਾਬ ਹੋ ਜਾਣਾ। ਤੇ ਭਗਤ ਜੀ ਨੇ ਆਖਿਆ, ਕਹਿਣ ਲੱਗੇ ਤੂੰ 4 ਆਨੇ ਦਾ ਦੁੱਧ ਇਸ ਭਾਂਡੇ ਵਿੱਚ ਨਹੀਂ ਪਾਉਂਦਾ ਤੇ ਗੰਦੇ ਭਾਂਡੇ ਵਿੱਚ ਨਾਮ ਕਿੱਦਾਂ ਟਿਕੇਗਾ? ਕਿਉਂਕਿ ਅੰਦਰ ਤਾਂ ਚਕਨਾਹਟ ਹੈ, ਅੰਦਰ ਤਾਂ ਗੰਦਗੀ ਹੈ, ਤੇ ਭਾਂਡਾ ਸਾਫ਼ ਕਰਨਾ, ਉਹ ਵੀ ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਇਸੀ। ਲੋਕੀ ਬੜੇ ਧੋਂਦੇ ਫਿਰਦੇ ਆ ਤੀਰਥਾਂ ਤੇ, ਕਹਿੰਦੇ ਨਹੀਂ ਧੋਤਾ ਜਾਏਗਾ। ਕਿੱਥੇ ਧੋਤਾ ਜਾਏਗਾ? ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਇੱਥੇ ਧੋਵਾਂਗੇ, ਇੱਥੇ ਧੋਣ ਦੀ ਸਾਨੂੰ ਜੁਗਤ ਮਿਲੇਗੀ। ਮਹਾਰਾਜ ਕਹਿੰਦੇ ਆਹੰਗ ਬੁੱਧ ਮਨ ਪੂਰ ਥਥਾਈ, ਸਾਧ ਧੂਰ ਕਰ ਸੁਧ ਮੰਜਾਈ।
ਗੁਰੂ ਕੇ ਸ਼ਬਦ ਦੇ ਨਾਲ, ਗੁਰੂ ਦੇ ਉਪਦੇਸ਼ ਦੇ ਨਾਲ। ਮਹਾਰਾਜ ਕਹਿੰਦੇ ਇਹ ਜਿਹੜੀ ਸਾਧ ਧੂਰ ਕਰ ਸੁਧ ਮੰਜਾਈ, ਇਹ ਮਾਂਜਣਾ ਜਿਹਨੂੰ ਆਪਾਂ ਕਹਿੰਦੇ ਮਾਂਜਿਆ ਜਾਏਗਾ ਚੰਗੀ ਤਰ੍ਹਾਂ ਗੁਰੂ ਦੀ ਜਦੋਂ ਸੰਗਤ ਕਰੇਗਾ। ਅਨੰਗ ਕਲਾ ਜੇ ਧੋਵੈ ਦੇਹੀ, ਬੜੇ ਜਲਾਂ ਦੇ ਨਾਲ ਧੋਂਦਾ। ਕਹਿੰਦੇ ਨਹੀਂ ਇੱਥੇ ਨਹੀਂ ਇਸ਼ਨਾਨ ਕਰਨਾ, ਫਲਾਨੀ ਜਗ੍ਹਾ ਜਾ ਕੇ ਨਹਾ ਕੇ ਆਉਂਦੇ ਆ, ਉਹਦੇ ਨਾਲ ਸਰੀਰ ਸਾਫ਼ ਹੋਏਗਾ। ਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਸਪਸ਼ਟ ਕਿਹਾ, ਪਹਿਲੀ ਪੰਕਤੀ ਹੈ, ਕਹਿੰਦੇ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਜੇ ਅਸੀਂ ਲੱਖਾਂ ਵਾਰੀ ਵੀ ਇਸ਼ਨਾਨ ਕਰ ਲਈਏ ਨਾ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਮਨ ਨਹੀਂ ਪਵਿੱਤਰ ਹੋਣਾ। ਮਹਾਰਾਜ ਨੇ ਇੱਥੋਂ ਤੱਕ ਆਖਿਆ, ਕਹਿੰਦੇ ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਕਹਿੰਦੇ ਬਿਨਾਂ ਉਹਨੂੰ ਭਾਉਂਦਾ ਹੀ ਨਹੀਂ, ਮੈਂ ਕਾਹਤੇ ਨਹਾ ਕੇ ਕੀ ਕਰਨਾ। ਫਿਰ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮੱਲਾ। ਕਿਉਂਕਿ ਮੈਲ ਅੰਦਰ ਹੈ, ਇਹਨੂੰ ਧੋਣ ਦਾ ਸਾਧਨ ਵੀ ਅੰਦਰ ਹੈ। ਬੜੀ ਸੌਖੀਆਂ ਗੱਲਾਂ ਗੁਰੂ ਮਹਾਰਾਜ ਨੇ ਸਮਝਾਈਆਂ। ਹੁਣ ਬੱਚਾ ਵੀ ਹੈ ਨਾ, ਹੱਥ ਪੈਰ ਗੰਦੇ ਆ ਤੇ ਕਿੱਦਾਂ ਸਾਫ਼ ਹੋਣਗੇ? ਭਰੀਏ ਹੱਥ ਪੈਰ ਤਨ ਦੇ, ਨਾਲੇ ਕਹਿੰਦੇ ਪਾਣੀ ਧੋਤੇ ਉਤਰ ਸਕੇ। ਮੂਤ ਪਲੀਤੀ ਕੱਪੜ ਹੋਏ, ਵੀ ਕੱਪੜਾ ਗੰਦਾ ਕਿੱਦਾਂ, ਦੇ ਸਾਬਣ ਲਈਏ ਧੋਏ। ਤੇ ਮਹਾਰਾਜ ਭਰੀਏ ਮਤ ਪਾਪਾਂ ਕੇ ਸੰਗ, ਉਹ ਕਹਿੰਦੇ ਉਹ ਧੋਪੈ ਨਾਮੇ ਕੇਰਾ, ਉਹ ਨਾਮ ਦੇ ਨਾਲ ਹੀ ਧੋਤਾ ਜਾਣਾ। ਇਹ ਤਾਂ ਇਹ ਨਹੀਂ ਦੇ ਵੀ ਪਾਣੀ ਨਾਲ ਨਹੀਂ ਧੋਤਾ ਜਾਏਗਾ। ਪਾਣੀ ਚਿੱਤ ਨਾ ਧੋਪਈ, ਮੁਖ ਪੀਤੇ ਤਿੱਖ ਜਾਏ। ਆ ਪਾਣੀ ਪੀਵਾਂਗੇ ਪਿਆਸ ਬੁਝ ਸਕਦੀ ਹੈ, ਪਰ ਪਾਪ ਨਹੀਂ ਧੁਲਨੇ ਪਾਣੀ ਦੇ ਨਾਲ, ਉਹ ਬਾਣੀ ਦੇ ਨਾਲ ਹੀ ਧੁਲਨੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਅਨਕ ਜਲਾ ਜੇ ਧੋਵੈ ਦਹੀ, ਮੈਲ ਨਾ ਉਤਰੇ ਸੁਧ ਨਾ ਤੇਹੀ। ਬਾਹਰਲੀ ਮੈਲ ਉਤਰ ਜਾਏਗੀ ਪਰ ਮਨ ਦੀ ਮੈਲ ਨਹੀਂ, ਕਿਉਂਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸ਼ਾਹ। ਕਿਸੇ ਨੇ ਪੁੱਛਿਆ ਸੀ ਤੀਰਥਾਂ ਤੇ ਵੀ ਜਿਹੜੇ ਲੋਕ ਨਹਾਉਣ ਜਾਂਦੇ ਆ, ਵੀ ਨਹਾਉਣ ਦੇ ਨਾਲ ਪਾਪ ਉਤਰ ਜਾਂਦੇ ਆ? ਕਹਿੰਦੇ ਹਾਂਜੀ ਉਤਰ ਜਾਂਦੇ। ਤੇ ਉਤਰ ਕੇ ਕਿੱਥੇ ਜਾਂਦੇ ਆ? ਕਹਿੰਦੇ ਜਿਹੜੇ ਆਲੇ ਦੁਆਲੇ ਨਾ ਦਰਖਤ ਲੱਗੇ ਹੁੰਦੇ ਆ, ਉਹਨਾਂ ਤੇ ਚੜ੍ਹ ਜਾਂਦੇ ਆ। ਫਿਰ ਜਦੋਂ ਬੰਦਾ ਨਹਾ ਕੇ ਆਉਂਦਾ ਨਾ, ਆਪਣੇ ਵੀ ਤੇ ਦੂਸਰਿਆਂ ਦੇ ਵੀ ਲੈ ਕੇ ਆ ਜਾਂਦਾ। ਬਾਣੀ ਕਹਿ ਰਹੀ ਹੈ, ਕਹਿੰਦੇ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ, ਦੋ ਪਾ ਚੜੀਅਸ ਹੋਰ। ਲੋਕਾਂ ਦੇ ਵੀ ਚੜਾ ਕੇ ਲੈ ਆਉਂਦੇ। ਤੇ ਮਹਾਰਾਜ ਨੇ ਕਿਹਾ ਸਾਨੂੰ ਵੀ ਉਹ ਪਰਮੇਸ਼ਰ ਦੇ ਨਾਮ ਦੇ ਨਾਲ ਆਪਣੇ ਅੰਦਰ ਨੂੰ ਧੋਣ ਦਾ ਯਤਨ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਅੰਦਰ ਧੋਤਾ ਜਾਏਗਾ। ਮਹਾਰਾਜ ਕਹਿੰਦੇ ਅਨਕ ਜਲਾ ਜੇ ਧੋਵੈ ਦੇਹੀ, ਮੈਲ ਨਾ ਉਤਰੇ ਸੁਧ ਨਾ ਤੇਹੀ। ਸਤਿਗੁਰ ਭੇਟਿਓ ਸਦਾ ਕਿਰਪਾਲ। ਜਿਹਨਾਂ ਨੂੰ ਸਤਿਗੁਰ ਭੇਟਿਓ ਦਾ ਅਰਥ ਹੁੰਦਾ ਮਿਲਾਪ, ਕਿਉਂਕਿ ਉਹ ਕਿਰਪਾਲੂ ਹੈ, ਉਹ ਤਾਂ ਹਮੇਸ਼ਾ ਕਹਿੰਦਾ ਆਓ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਉਹ ਤਾਂ ਰੋਜ਼ ਬਾਜਾਂ ਮਾਰਦਾ, ਆਵੋ ਸਿੱਖ ਸਤ ਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਤਿਗੁਰ ਭੇਟਿਓ ਸਦਾ ਕਿਰਪਾਲ, ਹਰ ਸਿਮਰ ਸਿਮਰ ਕਾਟਿਆ ਭਉ ਕਾਲ। ਹੁਣ ਸਿਮਰਨ ਕੇ ਕੀ ਹੁੰਦਾ? ਕਹਿੰਦੇ ਡਰ ਦਾ, ਮੌਤ ਦਾ ਡਰ ਖਤਮ ਹੋ ਜਾਂਦਾ ਜਦੋਂ ਅਸੀਂ ਪਰਮੇਸ਼ਰ ਦੀ ਭਗਤੀ ਕਰਦੇ। ਹਰ ਸਿਮਰ ਸਿਮਰ ਕਾਟਿਆ ਭਉ ਕਾਲ। ਕਿੰਨੇ ਕੁ ਸਾਡੇ ਸਾਹਮਣੇ ਇਤਿਹਾਸ ਹੈ। ਮਾਵਾਂ ਦੀਆਂ ਗੋਦੀਆਂ ਦੇ ਵਿੱਚੋਂ ਬੱਚਿਆਂ ਨੂੰ ਖੋਹ ਲਿਆ, ਟੁਕੜੇ ਟੁਕੜੇ ਕਰ ਦਿੱਤੇ, ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ, ਨੇਜਿਆਂ ਤੇ ਟੰਗੇ ਗਏ। ਪਰ ਉਹਨਾਂ ਦੇ ਅੰਦਰ ਭਉ ਨਹੀਂ ਸੀ, ਡਰ ਨਹੀਂ ਸੀ, ਉਹਨਾਂ ਦੇ ਅੰਦਰ ਚੜ੍ਹਦੀ ਕਲਾ ਸੀ। ਉਹ ਹੁੰਦੀ ਹੈ ਨਾਮ ਦੇ ਨਾਲ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ। ਹਰ ਸਿਮਰ ਸਿਮਰ ਕਾਟਿਆ ਭਉ ਕਾਲ। ਮਹਾਰਾਜ ਕਹਿੰਦੇ ਮੁਕਤ ਭੁਗਤ ਜੁਗਤ ਹਰ ਨਾਉ। ਮੁਕਤੀ, ਇਹ ਜਿਹੜਾ ਸ਼ਬਦ ਹੈ, ਇਹ ਪੜ੍ਹਿਆ ਜਾਂਦਾ ਕਿ ਬੰਦਾ ਮਰਨ ਤੋਂ ਬਾਅਦ ਮੁਕਤ ਹੁੰਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਮਤਿ ਕਹਿੰਦੀ ਹੈ ਕਿ ਅਸੀਂ ਜੀਂਦਿਆਂ ਮੁਕਤ ਹੋਣਾ। ਇੱਥੋਂ ਤੱਕ ਬਾਣੀ ਨੇ ਆਖਿਆ, ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਜੀਂਦਾ ਬੰਦਾ ਜਾ ਨਹੀਂ ਸਕਦਾ ਤੇ ਮਰੇ ਨੇ ਕਿਸੇ ਦੱਸਿਆ ਨਹੀਂ ਵੀ ਮੈਂ ਕਿੱਥੇ ਆ, ਵੀ ਮੁਕਤ ਹੋ ਗਿਆ। ਹਾਂ, ਸਰੀਰ ਮੁਕਤ ਹੁੰਦਾ, ਉੱਥੇ ਵੀ ਲਿਖਿਆ ਹੁੰਦਾ ਮੁਕਤੀ ਧਾਮ। ਉਹ ਮੁਕਤ ਸਰੀਰ ਹੋਇਆ, ਬਸੀ ਹੋਣਾ ਵਿਕਾਰਾਂ ਤੋਂ ਮੁਕਤ। ਮਹਾਰਾਜ ਕਹਿੰਦੇ ਜੀਵਨ ਮੁਕਤ ਹੋਣਾ, ਜੀਵਨ ਮੁਕਤ ਕਿਹਾ ਗੁਰਬਾਣੀ ਵਿੱਚ, ਅਸੀਂ ਜੀਂਦਿਆਂ ਮੁਕਤ ਹੋਣਾ। ਕੌਣ ਕਰ ਸਕਦਾ? ਜਿਹੜਾ ਆਪ ਮੁਕਤ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਤੇ ਉਹ ਮੁਕਤ ਕਰ ਸਕਦਾ। ਦੂਸਰਾ ਸ਼ਬਦ ਭੁਗਤ, ਆਤਮਕ ਪਰਮੇਸ਼ਰ ਅਕਾਲ ਪੁਰਖ ਦਾ ਗਿਆਨ। ਜੁਗਤ, ਸਾਨੂੰ ਪਰਮਾਤਮਾ ਦੇ ਨਾਮ ਜਪਣ ਦੀ ਜੁਗਤੀ ਜਿਹੜੀ ਹੈ, ਇਹ ਸਭ ਕੁਝ ਮਿਲ ਜਾਏਗਾ। ਕਦੋਂ? ਜਦੋਂ ਅਸੀਂ ਹਰੀ ਦਾ ਨਾਮ ਜਪਾਂਗੇ। ਮੁਕਤ ਕਿ ਅਸੀਂ ਵਿਕਾਰਾਂ ਤੋਂ ਮੁਕਤ ਹੋ ਜਾਈਏ। ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਓ। ਮਹਾਰਾਜ ਨੇ ਬੜੇ ਸ਼ਬਦ ਵਰਤੇ ਆ ਸਾਡੇ ਵਾਸਤੇ, ਸਾਰਿਆਂ ਵਾਸਤੇ, ਵੀ ਤੁਸੀਂ ਗੁਣ ਤਾਂ ਗਾਉਂਦੇ ਹੋ ਪਰ ਪ੍ਰੇਮ ਨਾਲ ਨਹੀਂ ਗਾਉਂਦੇ। ਹੁਣ ਸਾਡੇ ਵਰਗੇ ਤਾਂ ਡਿਊਟੀ ਕਰਨੀ ਨਾ, ਬੈਠਣਾ ਹੀ ਹੈ, ਉਨੀ ਕੁ ਦੇਰ ਬੈਠਣਾ ਜਿੰਨੀ ਕੁ ਤੱਕ ਡਿਊਟੀ ਆ। ਪਰ ਤੁਹਾਡੇ ਅੰਦਰ ਪ੍ਰੇਮ ਹੈ ਨਾ, ਪ੍ਰੇਮ ਭਗਤ ਕਹਿੰਦੇ ਭਗਤੀ ਕਰਨੀ ਤਾਂ ਤੁਹਾਡੇ ਅੰਦਰ ਪ੍ਰੇਮ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਠਾਕੁਰ ਗਾਈਏ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਪ੍ਰੇਮ ਭਗਤ, ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ, ਪ੍ਰੇਮ ਭਗਤੀ, ਪ੍ਰੇਮਾ ਭਗਤੀ, ਪ੍ਰੇਮਾ ਭਗਤੀ ਕਰਕੇ, ਪ੍ਰੇਮ ਕਰਕੇ ਪਰਮਾਤਮਾ ਦੇ ਗੁਣ ਗਾਓ। ਪ੍ਰੇਮ ਭਗਤ ਨਾਨਕ ਗੁਣ ਗਾਓ। ਪ੍ਰੇਮ ਹੈ ਨਾ ਤਾਂ ਤੁਸੀਂ ਚੱਲ ਕੇ ਆਇਓ। ਮੈਂ ਹਮੇਸ਼ਾ ਬੇਨਤੀ ਕਰਦਾ, ਇਸ ਤੋਂ ਵੀ ਵਧੀਆ ਵਧੀਆ ਬਿਲਡਿੰਗਾਂ ਬਣੀਆਂ, ਆਪਣੇ ਸ਼ਹਿਰ ਦੇ ਵਿੱਚ, ਪਰ ਅਸੀਂ ਇੱਥੇ ਖਿੱਚੇ ਆਉਂਦੇ ਹਾਂ। ਪਤਾ ਨਹੀਂ ਕਿੰਨੇ ਕੁ ਨਾਮ ਜਪਣ ਵਾਲੇ, ਕਿੰਨੇ ਕੁ ਜੀਵਨ ਵਾਲੇ ਇੱਥੇ ਬੈਠ ਕੇ ਚਲੇ ਗਏ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਤੇ ਉੱਥੇ ਬੈਠਣ ਦੇ ਨਾਲ ਜਿੱਥੇ ਪਰਮਾਤਮਾ ਦੀ ਭਗਤੀ ਹੁੰਦੀ ਹੈ, ਉਹ ਜਗ੍ਹਾ ਚਾਰਜ ਹੋ ਜਾਂਦੀ ਹੈ। ਤੇ ਜਦੋਂ ਬੈਠਾਂਗੇ ਸਾਡਾ ਮਨ ਟਿਕਦਾ, ਮਨ ਟਿਕਾਓ ਦੇ ਵਿੱਚ ਆਉਂਦਾ, ਕਿਉਂਕਿ ਉਹ ਜਗ੍ਹਾ ਜਿਹੜੀ ਹੈ, ਮਹਾਰਾਜ ਕਹਿੰਦੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਪ੍ਰੇਮ ਦੇ ਨਾਲ ਜਦੋਂ ਗਾਉਂਦਾ, ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਓ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।